ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦਾ ਫਾਰਮ ਆ ਬਈ ਛੋਟਾ ਜਿਹਾ, ਤਕਰੀਬਨ ਬਾਈ ਕੋਲੇ 10 ਕੁ ਗਾਵਾਂ ਹੈਗੀਆਂ। ਸਾਰੀਆਂ ਗਾਵਾਂ ਬਾਈ ਕੋਲੇ ਚੰਗੀਆਂ ਨੇ, ਬਰੀਡ ਵਾਲੀਆਂ ਨੇ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਪੂਰੇ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਆਪਣਾ ਸੰਦੀਪ ਸਿੰਘ ਹੈ ਜੀ, ਪਿੰਡ ਆਪਣਾ ਬਧਾਤੇ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਜ਼ਿਲ੍ਹਾ ਬਾਈ? ਤਹਿਸੀਲ ਵੀਰੇ? ਨੇੜੇ ਪਿੰਡ ਭਦੌੜ ਆ ਨਾ?
ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
8437416294 ਬਾਈ ਜੀ।
ਠੀਕ ਆ ਬਾਈ, ਸੈਣਾ ਪਿੰਡ ਵੀ ਨੇੜੇ ਰਹਿ ਜਾਂਦਾ, ਭਦੌੜ ਵੀ ਨੇੜੇ ਰਹਿ ਜਾਂਦਾ, ਪਿੰਡ ਵਧਾਤਾ ਬਾਈ। ਵੀਰੇ ਕਿਹੜਾ ਸੂਆ ਸੂੰਦੀ ਆ ਭੈਣ?
ਆਪਣੇ ਕੋਲੇ ਵੀਰੇ ਇਹ ਤੀਜਾ ਸੂਆ ਸੂੰਦੀ ਆ ਬਹਿੜ।
ਕਿੰਨੇ ਦਿਨ ਲੈਂਦੀ ਹੈ?
ਦਿਨ ਵੀਰੇ ਨਾਰਮਲ ਯਾਨੀ ਦੇਖੋ ਦੋ ਵੀ ਕੱਢ ਸਕਦਾ, ਤਿੰਨ ਵੀ, ਚਾਰ ਵੀ ਕੱਢ ਸਕਦੀ ਆ। ਉਹ ਹੁਣ ਇੱਕ 2-3 ਦਿਨ ਦੀ ਇੱਕ ਐਵਰੇਜ ਹੀ ਆ।
ਠੀਕ ਆ ਬਾਈ, ਕਿੰਨਾ ਦੁੱਧ ਚੋਇਆ ਆਪਣੇ ਕਿੱਲੇ ਤੇ?
ਦੁੱਧ ਵੀਰੇ ਆਪਾਂ ਤੋਂ ਪਲੂਣ ਚੋਇਆ ਤਕਰੀਬਨ 21-22 ਲੀਟਰ, ਦੂਜੇ ਸੂਏ ਚੋਇਆ ਆਪਾਂ 25 ਤੋਂ 26, ਬਿਨਾਂ ਅਚਾਰ ਤੋਂ, ਯਾਨੀ ਉਦੋਂ ਬੰਨੇ ਹੋਏ ਪਸ਼ੂ ਸੀਗੇ।
ਠੀਕ ਆ।
ਤੇ ਹੁਣ ਤੀਸਰੇ ਸੂਏ ਮਤਲਬ ਇਹ ਬੈੜ ਸੂਗੀ ਤੇ ਯਾਨੀ ਆਸ ਆ ਵੀ 30 ਲੀਟਰ ਨਾਰਮਲ ਦੁੱਧ ਕੱਢ ਜੂਗੀ।
30 ਲੀਟਰ ਦੀ ਆਸ ਇਹਦੇ ਤੋਂ ਕਰ ਦਿਆਂਗੇ। ਉਦੋਂ ਬੰਨ ਕੇ ਰੱਖਦੇ ਹੁੰਦੇ ਸੀ ਹਨਾ, ਹੁਣ
ਹਾਂ ਵੀਰੇ, ਉਦੋਂ ਬੰਨ ਕੇ, ਉਦੋਂ ਅਚਾਰ ਵੀ ਨਹੀਂ ਸੀ ਆਪਣੇ ਕੋਲ, ਹੁਣ ਅਚਾਰ ਵੀ ਆ।
ਸੀਗਾ। ਠੀਕ ਆ ਬਾਈ। ਉਦੋਂ ਬਾਅਦ ਆ ਬਾਈ ਜਿਹੜਾ ਸਿਸਟਮ ਆ ਬਾਈ ਨੇ ਬਦਲ ਲਿਆ ਤੇ ਖੁੱਲੀਆਂ ਛੱਡਣ ਵਾਲਾ ਸਿਸਟਮ ਰੱਖ ਲਿਆ ਤੇ ਅਚਾਰ ਵਗੈਰਾ ਬਾਈ ਪਾਉਣ ਲੱਗ ਗਿਆ। ਬਾਈ ਕਹਿੰਦਾ ਦੁੱਧ ਦੀ ਜਿਹੜੀ ਇਹਦੀ ਕਪੈਸਿਟੀ ਆ ਉਹ ਵੱਧਦੀ ਤੁਰੀ ਆਉਂਦੀ ਆ। ਇਸ ਵਾਰ ਬਾਈ ਕਹਿੰਦਾ 30 ਲੀਟਰ ਦੁੱਧ ਦੀ ਇਹਦੇ ਤੋਂ ਉਮੀਦ ਕਰਦੇ ਆ। ਫੇਸ ਬੜਾ ਚੰਗਾ, ਸਮੀ ਪਲੀ ਆ, ਰਾਜੀ ਫੁੱਲ ਆ। ਵਹਿੜਾਂ ਬਾਈ ਕੋਲੇ ਸਾਰੀਆਂ ਚੰਗੀਆਂ ਨੇ। ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ। ਚਵਾਈ ਚੁਈ ਕਿਵੇਂ ਆ?
ਚਵਾਈ ਵੀਰੇ ਓਕੇ ਆ, ਕੋਈ ਠੰਡੀ ਸੀਲ ਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਮਸ਼ੀਨ ਨਾਲ ਚੋਂਦੇ ਹੋਵੋਗੇ? ਮਸ਼ੀਨ।
ਮਸ਼ੀਨ ਨਾਲ ਵੀ ਚਵਾ ਲੈਂਦੇ ਆਪਾਂ, ਜਿਵੇਂ ਮਸ਼ੀਨ ਨਾਲ ਵੀ ਕੋਈ ਦਿੱਕਤ ਨਹੀਂ, ਹੱਥੀਂ ਚੋਣ ਹੱਥੀਂ ਵੀ ਚੋਲੋ।
ਲੇਵਾ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਤੋਰਾ ਤਾਰਾ ਕਰਮਾਈ ਦਾ ਚੰਗਾ ਗਾ।
ਲੇਵਾ ਲੂਵਾ ਐ ਪੂਰਾ ਖੁੱਚਾਂ ਤੋਂ ਉੱਪਰ ਐ ਨਹੀਂ ਹੈਗਾ ਵੀ ਕੋਈ ਲੌਂਕਣਾ ਲੇਵਾ ਹਨਾ।
ਠੀਕ ਆ, ਬਣੂ ਬਹੁਤ ਹਜੇ ਤਾਂ ਹਨਾ, ਕੱਚੀ ਕੱਚੀ ਆ, ਤਿਆਰ ਹੋਣਾ ਹਜੇ।
ਬਾਕੀ ਇਹਦਾ ਬੈਠ ਨੇ ਬਈ ਤਿਆਰ ਹੋਣਾ ਨਾ।
ਤੇ ਮੁੱਲ ਕੀ ਹੈ ਜਾਇਜ਼ ਆ ਫਿਰ ਇਹਦਾ?
ਮੁੱਲ ਇਹਦਾ ਬਈ ਆਪਾਂ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋਊਗਾ।
ਹਾਂ ਜਾਇਜ਼ ਹੀ ਹੋਊਗਾ, ਜਿਵੇਂ ਮਤਲਬ ਹੋਊਗਾ।
ਮੁੱਲ ਆ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ। ਵੈੜ ਖੈਰ ਚੰਗੀ ਆ, ਸਮੀ ਪਲੀ ਆ ਤੇ ਕੱਦ ਵੀ ਫੁੱਲ ਆ, ਪ੍ਰਿੰਟ ਬਹੁਤ ਚੰਗਾ, ਲੇਵਾ ਪਛਾਂ ਤੋਂ ਵੀ ਚੈੱਕ ਕਰਵਾਉਂਦੇ ਆ, ਅਡਰ ਬਹੁਤ ਚੰਗਾ ਕਰਮ ਵਾਲੀ ਦਾ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।
ਸਾਡਾ ਦੇਖ ਕਮੀ ਪੇਸ਼ੀ।